ਘਰ ਦੀ ਛੱਤ ਤੇ ਨਾ ਕਰੋ ਇਹ ਗਲਤੀ, ਕੰਗਾਲੀ ਦਾ ਕਾਰਨ ਬਣਦੀ ਹੈ ਇਹ ਗਲਤੀ। ਅੱਜ ਸੁਧਾਰੋ ਇਸ ਗਲਤੀ ਨੂੰ। ਘਰ ਵਿੱਚ ਰੱਖੀਆਂ ਬੇਲੋੜੀਆਂ ਚੀਜ਼ਾਂ ਦੀ ਕਈ ਵਾਰ ਤੁਹਾਡੀ ਤਰੱਕੀ ਵਿੱਚ ਰੁਕਾਵਟ ਬਣ ਸਕਦੀਆਂ ਨੇ। ਘਰਾਂ ਦੀਆਂ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਸਾਰੀਆਂ ਬੇਕਾਰ ਚੀਜ਼ਾਂ ਚੁੱਕ ਕੇ ਛੱਤ ਤੇ ਸੁੱਟ ਦਿੰਦੀਆਂ ਨੇ, ਪਰ ਛੱਤ ਤੇ ਰੱਖਿਆ ਸਮਾਨ ਤੁਹਾਡੇ ਲਈ ਕਈ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਛੱਤ ਤੇ ਪਏ ਕਬਾੜ ਕਾਰਨ ਮਾਂ ਲਕਸ਼ਮੀ ਤੁਹਾਡੇ ਨਾਲ ਨਾਰਾਜ਼ ਹੋ ਸਕਦੀ ਹੈ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਛੱਤ ਤੇ ਕਿਹੜੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਘਰ ਵਿੱਚ ਹੁੰਦਾ ਹੈ ਨਕਾਰਾਤਮਕ ਊਰਜਾ ਦਾ ਵਾਸ। vastu shastra ਦੇ ਅਨੁਸਾਰ ਘਰ ਦੀ ਸਾਫ਼ ਸਫਾਈ ਤੋਂ ਬਾਅਦ ਜੋ ਵੀ ਚੀਜ਼ਾਂ ਬਾਹਰ ਆਉਂਦੀਆਂ ਨੇ, ਉਹਨਾਂ ਨੂੰ ਘਰ ਤੋਂ ਬਾਹਰ ਸੁੱਟ ਦੇਣਾ ਚਾਹੀਦਾ ਹੈ। ਕਬਾੜ ਨੂੰ ਕਦੇ ਵੀ ਇਕੱਠਾ ਕਰਕੇ ਛੱਤ ਤੇ ਨਾ ਰੱਖੋ। ਇਸ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਆ ਸਕਦੀ ਹੈ। ਅਜਿਹੇ ਘਰ ਵਿੱਚ ਮਾਂ ਲਕਸ਼ਮੀ ਵੀ ਪ੍ਰਵੇਸ਼ ਨਹੀਂ ਕਰਦੀ। ਬੇਕਾਰ ਰੁੱਖ ਤੇ ਬੂਟੇ। ਘਰ ਦੀ ਛੱਤ ਤੇ ਬੇਕਾਰ ਦਰਖਤ ਅਤੇ ਬੂਟੇ ਨਾ ਰੱਖੋ। ਇਸ ਤੋਂ ਇਲਾਵਾ ਕਦੇ ਵੀ ਛੱਤ ਤੇ ਧੂੜ ਮਿੱਟੀ ਇਕੱਠੀ ਨਾ ਹੋਣ ਦਿਓ। ਸਮੇਂ-ਸਮੇਂ ਤੇ ਛੱਤ ਦੀ ਸਫਾਈ ਕਰਦੇ ਰਹੋ ਤਾਂ ਜੋ ਉੱਥੇ ਗੰਦਗੀ ਇਕੱਠੀ ਨਾ ਹੋਵੇ। ਛੱਤ ਤੇ ਝਾੜੂ ਨਾ ਰੱਖੋ। ਮਾਨਤਾਵਾਂ ਅਨੁਸਾਰ ਛੱਤ ਤੇ ਕਦੇ ਵੀ ਝਾੜੂ, ਜੰਗ ਲੱਗਾ ਲੋਹਾ ਜਾਂ ਫਾਲਤੂ ਲੱਕੜ ਨਹੀਂ ਰੱਖਣੀ ਚਾਹੀਦੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਤ ਤੇ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਚੀਜ਼ਾਂ ਦੇ ਕਾਰਨ ਤੁਹਾਨੂੰ ਆਰਥਿਕ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਹ ਜਾਣਕਾਰੀ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।